ਹੈਲੋ ਗਾਇਸ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਹੁਣ ਚੈਨਲ ਡਿਲੀਟ ਹੋਣ ਤੋਂ ਬਾਅਦ ਤੇ ਹੁਣ ਇਹ ਸਾਡਾ ਫਿਰ ਪਹਿਲਾ ਵਲੌਗ ਆ। ਹਾਲਾਂਕਿ ਜੋਤੀ ਨਹਾ ਕੇ ਆ ਗਈ ਆ। ਨਹਾ ਧੋ ਕੇ ਦੇਖੋ ਕਿਹੋ ਜਿਹੀ ਲੱਗਦੀ ਆ। ਸ਼ਿਵਜੀ ਬਣ ਗਿਆ ਇਹ ਤੇ ਬਿਲਕੁਲ ਹੀ ਇਹ ਤੇ ਬਿਲਕੁਲ ਨਿੱਕਾ ਜਿਹਾ ਸ਼ਿਵਜੀ ਬਣ ਗਿਆ ਵਾ। ਪਰ ਇਹ ਕਿ ਸਾਡਾ ਚੈਨਲ ਡਿਲੀਟ ਹੋ ਗਿਆ ਸੀਗਾ, ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀਗੀ ਕਿ ਚੈਨਲ, ਕਿਉਂਕਿ ਇੰਨੀ ਮਿਹਨਤ ਕੀਤੀ, ਸਭ ਕੁਝ ਕੀਤਾ ਤੇ ਚੈਨਲ ਡਿਲੀਟ ਹੋ ਗਿਆ। ਤੇ ਫਿਰ ਵੀ ਅਸੀਂ ਬੜੀ ਮੁਸ਼ਕਿਲ ਨਾਲ ਵਾਪਸ ਲਿਆਂਦਾ। ਨਹਾ ਕੇ ਆ ਗਈ। ਬਾਹਰ ਧੁੱਪ ਬਹੁਤ ਤੇਜ਼ ਹੋ ਗਈ ਆ, ਬਹੁਤ ਤੇਜ਼ ਹੋ ਗਈ ਧੁੱਪ ਯਾਰ। ਓਏ ਹੋਏ, ਤੇਰਾ ਸੂਟ ਬਾਈ, ਸੂਟ ਤਾਂ ਵਧੀਆ ਲੱਗ ਰਿਹਾ ਤੇ ਪਾਇਆ, ਘੈਂਟ ਲੱਗ ਰਿਹਾ, ਮੈਂ ਦੇ ਘੈਂਟ ਲੱਗ ਰਹੀ ਆ। ਤੇ ਬਾਈ ਜੀ ਇਹ ਹੈ ਕਿ ਹੁਣ ਇਹ ਕਿ ਹੁਣ ਕੰਟੀਨਿਊ ਕਰਾਂਗੇ, ਕਿਉਂਕਿ ਦੋ ਤਿੰਨ ਦਿਨ ਅਸੀਂ ਵਲੋਗ ਪਾਇਆ ਨਹੀਂ ਸੀਗਾ ਤੇ ਉਹਦੇ ਕਰਕੇ ਸਾਰਾ ਗ੍ਰਾਫ ਡਾਊਨ ਹੋ ਗਿਆ। ਤੇ ਪਲੀਜ਼ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਕੱਦੂ ਸਾਡੇ ਨੂੰ, ਉਹ ਕੱਦੂ, ਇਹ ਬਾਲ ਦੇਖੋ ਤੇ ਬਾਲ ਦੇਖ ਕਿੱਡੇ ਲੰਬੇ, ਦੇਖੀ ਤੇ ਬਾਲ ਦੇਖਿਓ, ਬਾਲ ਦਿਖਾਈ ਓਏ। ਆ ਮਗਰੋਂ ਦਿਖਾ, ਮਗਰੋਂ ਬਾਲ।
ਕਿੱਦਾਂ?
ਪਿੱਛੇ ਕਰਕੇ।
ਪਿੱਛੇ ਕਰਕੇ।
ਅੱਛਾ, ਇੱਧਰ ਦਿਖਣਗੇ। ਆ ਦੇਖੋ ਬਾਲ ਤੇ ਇਹਦੇ ਸੰਘਣੇ ਕਾਫੀ ਨੇ, ਵਧੀਆ ਬਾਲ ਨੇ ਇਹਦੇ। ਚਲੋ ਠੀਕ ਆ ਗਾਇਸ, ਪਲੀਜ਼ ਸਾਨੂੰ ਸਪੋਰਟ ਕਰਿਓ।